ਲਓ ਜੀ, ਅੱਜ ਰਾਤ ਦੇ ਵੱਜ ਚੁੱਕੇ ਨੇ ਗਿਆਰਾਂ ਤੇ ਖੜੇ ਆ ਅੱਜ ਲੁਧਿਆਣੇ ਸ਼ਹਿਰ ਦੇ ਵਿੱਚ। ਸ਼ਹਿਰ ਦੇ ਵਿੱਚ ਖੜੇ ਕਿੱਥੇ ਆ, ਐਡਰੈਸ ਤੁਹਾਨੂੰ ਬਾਅਦ ਚ ਦੱਸਦੇ ਆ, ਪਹਿਲਾਂ ਆਉਂਦੇ ਆ ਸੁੱਖੀ ਭਾਜੀ ਕੋਲ। ਸੁੱਖੀ ਭਾਜੀ, ਕੀ ਹਾਲ ਚਾਲ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਕਿਵੇਂ ਅੱਜ ਰਾਤ ਦਾ ਵਲੌਗ ਕਰਕੇ ਕਿਵੇਂ ਲੱਗ ਰਿਹਾ?
ਬਿਲਕੁਲ ਬਹੁਤ ਵਧੀਆ ਲੱਗ ਰਿਹਾ ਕਿ ਦਿਨ ਦੇ ਦਿਨ ਦੇ ਨਜ਼ਾਰੇ ਜਿਹੜੇ ਹੁੰਦੇ ਆ, ਉਸ ਤੋਂ ਰਾਤ ਦੇ ਨਜ਼ਾਰੇ ਥੋੜੇ ਹੋਰ ਡਿਫਰੈਂਟ ਨੇ, ਕਿਉਂਕਿ ਇਸ ਰੋਡ ਦੇ ਉੱਤੇ ਜਿੱਥੇ ਅਸੀਂ ਖੜੇ ਆ ਨਾ, ਇੱਥੇ ਸਵਾਦ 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 ਬਸ ਸਵਾਦ, ਕੋਈ ਪਰੌਂਠੇ, ਕੋਈ ਵੈਜ, ਕੋਈ ਨਾਨ ਵੈਜ।
ਹਾਂ, ਅੱਛਾ, ਮੈਨੂੰ ਮੈਨੂੰ ਇੱਕ ਚੀਜ਼ ਤੇ ਲੱਗਣ ਡਈ ਆ, ਲੁਧਿਆਣਾ ਪੁੱਠਾ ਨਹੀਂ ਚੱਲਦਾ ਪਿਆ
ਨਹੀਂ, ਲੁਧਿਆਣਾ ਐਕਚੁਅਲੀ ਚੌਵੀ ਘੰਟੇ ਜਾਗਦਾ।
ਅਸਲ 'ਚ। ਨਹੀਂ ਨਹੀਂ, ਜਿਹੜੀ ਤਾਂ ਚੀਜ਼ ਸਵੇਰੇ ਖਾਣ ਵਾਲੀ ਕੜੀ ਚੌਲ ਹੁੰਦੇ ਆ, ਰਾਤ ਪਰੌਂਠੇ ਸਵੇਰੇ ਖਾਣ ਵਾਲੇ ਹੁੰਦੇ ਆ, ਇਹ ਰਾਤ ਨੂੰ ਸ਼ੁਰੂ ਕਰਤੇ।
ਹਾਂ ਹਾਂ ਬਿਲਕੁਲ, ਇਹ ਰਾਤ ਨੂੰ ਸ਼ੁਰੂ, ਕਿਉਂਕਿ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਮੈਂ ਲੁਧਿਆਣੇ ਦਾ ਹੀ ਹਾਂ, ਕਿ ਲੁਧਿਆਣਾ ਭੁੱਖੜ ਆ, ਕਿ ਲੁਧਿਆਣਾ ਫੂਡੀ ਆ।
ਕੜੀ ਚੌਲ ਹੋ ਗਿਆ ਤੇ ਰਾਜਮਾ ਚੌਲ ਰਾਤ ਨੂੰ।
ਲੁਧਿਆਣਾ ਜਿਵੇਂ ਅਸੀਂ ਜਿਸ ਚੀਜ਼ ਨੂੰ ਸ਼ੂਟ ਕਰਨ ਜਾ ਰਹੇ ਹਾਂ, ਉਹਦੇ ਵਿੱਚ ਲਿਖਿਆ ਕਿ ਟੰਮੀ ਫਿਲਿੰਗ ਸਟੇਸ਼ਨ ਹੈ ਨਾ, ਵੀ ਟੰਮੀ ਫਿਲਿੰਗ, ਤੇ ਲੁਧਿਆਣਾ ਬਹੁਤ ਭੁੱਖੜ ਆ ਤੇ ਅਸੀਂ ਵੀ ਭੁੱਖੜ ਆ, ਤੇ ਆਪਾਂ ਹੁਣ ਕਰੀਏ ਕੰਮ।
ਹੂੰ ਹਾਂ, ਬਿਲਕੁਲ ਭਾਜੀ, ਬਿਲਕੁਲ। ਤੇ ਇਧਰ ਦੇਖ ਸਕਦੇ ਹੋ ਤੁਸੀਂ, ਤੇ ਬਾਈ ਹੁਣਾਂ ਦਾ ਅੱਜ ਪਹਿਲਾ ਦਿਨ ਆ ਤੇ ਪਹਿਲੇ ਦਿਨ ਦੇ ਵਿੱਚ ਹੀ ਬਾਈ ਹੁਣੇ ਇੱਥੇ ਆ ਚੁੱਕੇ ਨੇ। ਤੇ ਇੱਧਰ ਇੱਧਰ ਬਾਈ ਹੁਣਾਂ ਦੇ ਕੋਲ ਪਰੌਂਠੇ ਵੀ, ਇੱਧਰ ਬਾਈ ਹੁਣੀ ਛਕ ਰਹੇ ਨੇ ਆ ਕੇ। ਤੇ ਵਧੀਆ ਲੱਗਦਾ ਜਦੋਂ ਪੰਜਾਬੀ ਭਰਾ ਦੇ ਕੋਲ ਕੋਈ ਪੰਜਾਬੀ ਭਰਾ ਆ ਕੇ ਖਾਣਾ ਖਾਵੇ ਨਾ, ਤੇ ਚੰਗੀ ਚੀਜ਼ ਲੱਗਦੀ।
ਬਿਲਕੁਲ,
ਪਹਿਲਾਂ ਤੁਹਾਨੂੰ ਇੱਕ ਕਾਊਂਟਰ ਦਾ ਦਿਖਾ ਦਈਏ ਆਪਾਂ ਇੱਕ ਏਰੀਆ ਸਾਰਾ। ਤੇ ਆ ਇਹਨਾਂ ਦਾ ਇੱਕ ਸਿਸਟਮ ਬਣਾਇਆ ਹੋਇਆ, tummy full tummy filling point.
tummy Filling point.
ਬਿਲਕੁਲ, ਆ ਇਹਨਾਂ ਦਾ ਇੱਕ ਛੋਟੀ ਜਿਹੀ ਇੱਕ ਕਾਰਟ ਬਣਾਈ ਹੋਈ ਇਹਨਾਂ ਨੇ। ਕਿਆ ਬਾਤ ਹੈ ਜੀ, ਇਹਦੇ ਵਿੱਚ ਬੜਾ ਕੁਝ ਰੱਖਿਆ। ਉਧਰ ਬੈਟਰੀ ਪਈ ਹੋਈ ਆ ਤੇ ਆਹ ਇੱਧਰ ਇਹਨਾਂ ਨੇ ਬਣਾਏ ਹੋਏ ਆ ਪਰੌਂਠੇ, ਵਾਹਵਾ ਪਰੌਂਠੇ ਬਈ, ਡਰਾਈ ਚਨਾ ਪਰਾਂਠਾ, ਗੋਭੀ ਪਰੌਂਠਾ, ਬਰੋਕਲੀ ਪਰੌਂਠਾ, ਤਵਾ ਲੱਛਾ ਪਰਾਂਠਾ, ਵੇਰਕਾ ਮੱਖਣ, ਵਾਈਟ ਮੱਖਣ, ਦਹੀਂ ਵਾਜਾ, ਪਨੀਰ ਪਰੌਂਠਾ, ਬੜਾ ਕੁਛ ਆ ਬਾਈ।
ਬਿਲਕੁਲ, ਹੂੰ
ਬਾਈ ਅੱਛਾ ਭਾਈ ਤੁਸੀਂ ਦੱਸੋ, ਤੁਹਾਨੂੰ ਕਿਹੜੀ ਚੀਜ਼ ਜ਼ਿਆਦਾ ਪਸੰਦ ਆਈ?
ਬਹੁਤ ਕੁਛ, ਬਹੁਤ। ਦੇਖੋ, ਮੈਨੂੰ ਸਭ ਤੋਂ ਵਧੀਆ ਇਹ ਚੀਜ਼ ਲੱਗੀ ਆ ਕਿ
ਛਤਰੀ ਦੇ ਲਾਈਟਾਂ ਲੱਗੀਆਂ ਵਧੀਆ ਜ਼ਿਆਦਾ।
ਛਤਰੀ ਤੇ ਲਾਈਟਾਂ ਲੱਗੀਆਂ। ਸਭ ਤੋਂ ਵੱਡੀ ਗੱਲ ਆ ਕਿ ਯਾਰ ਪੰਜਾਬ ਦਾ ਜਿਹੜਾ ਯੂਥ ਆ ਨਾ, ਆਪਾਂ ਕਹਿੰਦੇ ਕਿ ਨਸ਼ਿਆਂ ਵੱਲ ਜਾ ਰਿਹਾ ਨਾ, ਹਾਂ, ਪਰ ਮੈਂ ਕਹਿੰਦਾ ਖਾਣੇ ਵੱਲ ਜਾ ਰਿਹਾ, ਉਹ ਪਰੌਂਠਿਆਂ ਵੱਲ ਜਾ ਰਿਹਾ, ਹੈਨਾ।
ਨਹੀਂ, ਉਹ ਖਾਣੇ ਵੱਲ ਜਾ ਰਿਹਾ, ਉਹ ਵੀ ਪਰੌਂਠੇ ਵੱਲ।
ਦੇਖੋ ਕਿੰਨੇ ਇੱਕ ਛੋਟੇ ਲੈਵਲ ਤੋਂ ਸਟਾਰਟ ਕਰਕੇ ਲੋਕਾਂ ਨੂੰ ਇੱਕ ਸੜਕ ਤੇ ਇੱਕ ਫੂਡ ਦੇਣਾ, ਹੈਨਾ। ਆਪਾਂ ਰੈਸਟੋਰੈਂਟ ਜਾਂਦੇ ਹਾਂ, ਬੈਠਦੇ ਹਾਂ, ਸਾਨੂੰ ਜਾਂਦੇ ਫੀਸ ਲੱਗ ਜਾਂਦੀ ਆ, ਪਰ ਇੱਥੇ ਤੁਸੀਂ ਦਸ ਤੋਂ ਵੀਹ ਤੋਂ ਤੀਹ ਤੋਂ ਪੰਜਾਹ ਤੋਂ ਆਪਣਾ ਟੰਮੀ ਫਿਲਿੰਗ ਪੁਆਇੰਟ ਤੇ ਆ ਕੇ ਆਪਣੀ ਟੰਮੀ ਫੁੱਲ ਕਰ ਸਕਦੇ ਹੋ।
ਹਾਂ ਬਿਲਕੁਲ, ਨਹੀਂ ਆਬਵੀਅਸਲੀ ਸਸਤੇ ਭਾਅ ਦੇ ਵਿੱਚ ਇੱਥੇ ਚੀਜ਼ਾਂ ਮਿਲ ਜਾਂਦੀਆਂ ਨੇ।
ਹਾਂ ਬਿਲਕੁਲ, ਸਸਤੇ ਭਾਅ ਦੇ ਵਿੱਚ ਚੰਗੇ ਫੂਡ ਦਾ ਆਨੰਦ ਲਿਆ।
ਤੇ ਇਹ ਯਾਰ ਚੌਂਕ ਚੌਂਕ ਕਿਹੜਾ ਇਹ?
ਇਹ ਹੈਗਾ ਆਪਣਾ ਭਾਰਤ ਨਗਰ ਚੌਂਕ, ਬੱਸ ਅੱਡੇ ਨੂੰ ਜਾਂਦੀ ਹੋਈ ਸੜਕ ਸਿੱਧੀ, ਤੇ ਬਿਲਕੁਲ ਜੀ ਇੱਥੇ ਪੂਰਾ ਹਰ ਕਿਸੇ ਨੇ ਆਪਣੇ ਆਪਣੇ ਕਾਰਟ ਲਾਏ ਹੋਏ ਆ, ਕਿਸੇ ਨੇ ਸਕੂਟਰੀ ਲਾਈ ਆ, ਕਿਸੇ ਨੇ ਆਪਣਾ ਟੈਂਪੂ ਲਾਇਆ ਹੋਇਆ, ਕਿਸੇ ਨੇ ਗੱਡੀ ਲਾਈ ਹੋਈ ਆ, ਕਿਸੇ ਨੇ ਬਿਲਕੁਲ ਜੀ ਆਪਣੇ ਆਪਣੇ ਸਾਧਨ ਸਾਰਿਆਂ ਨੇ ਬਣਾਏ ਹੋਏ ਆ, ਤੇ ਹਰ ਬੰਦਾ ਆ ਕੇ ਖਾ ਰਿਹਾ ਜੀ।
ਸਿੱਧੀ ਬੱਸ ਪੁਲ ਦੇ ਥੱਲੇ ਉਹਦੀ ਕਿਸੇ ਨੇ ਨੋਵਾ ਗੱਡੀ ਲਾਈ ਹੋਈ ਆ ਉਹ ਬਾਈ ਨੇ।
ਇਹਨਾਂ ਦਾ ਪਹਿਲਾ ਦਿਨ ਆ ਤੇ ਅਸੀਂ ਪਹਿਲੇ ਦਿਨ ਇੱਥੇ ਪਹੁੰਚ ਗਏ, ਅਸੀਂ ਪੂਰੇ ਭੁੱਖੜ ਆ।
ਅਸੀਂ ਪਹਿਲੇ ਦਿਨ ਖਾਣਾ ਗਏ। ਤੇ ਲਓ ਜੀ, ਆ ਜੀ ਇੱਥੇ ਦਾ ਇਹਨਾਂ ਦਾ ਕਾਊਂਟਰ ਤੇ ਇਧਰ ਬਾਈ ਹੁਣੀ ਨੇ। ਬਾਈ ਕੀ ਹਾਲ ਚਾਲ ਜੀ?
ਠੀਕ ਹੈ ਜੀ।
ਬਾਈ ਜੀ ਪਹਿਲਾਂ ਤਾਂ ਮੈਨੂੰ ਉਹ ਗੱਲ ਦੱਸੋ ਵੀ ਤੁਸੀਂ ਨਾਮ ਰੱਖਿਆ ਟਮੀ ਫਿਲਿੰਗ ਪੁਆਇੰਟ, ਤੁਸੀਂ ਵੀ ਪੇਟ ਵਾਹਵਾ ਘਰੋਂ ਫੁੱਲ ਕਰਕੇ ਆਏ ਲੱਗਦੇ ਹੋ।
ਹਾਂਜੀ। <laughs> ਭਾਈ ਇੱਦਾਂ ਵਾ ਵੀ ਆਪਾਂ ਪੇਟ ਭਰਨ ਦੇ ਲਈ ਹੀ ਖਾਂਦੇ ਆ, ਇਸ ਕਰਕੇ ਮਤਲਬ ਕਿ ਮੈंने ਨਾਮ ਰੱਖਿਆ ਵੀ ਟੰਮੀ ਫਿਲਿੰਗ ਪੁਆਇੰਟ।
ਹਾਂ, ਨਾਲੇ ਪਿਛਲਾ ਯਾਰ ਬੰਦਾ ਪਤਾ ਨਾ ਲੱਗੇ ਵੀ ਬੰਦਾ ਖਾਂਦੇ ਪੀਂਦੇ ਘਰੋਂ ਆ, ਯਾਰ ਬੰਦਾ ਖਾਊਗਾ ਕੀ ਆ ਕੇ।
ਹਾਂਜੀ ਹਾਂਜੀ। ਵੈਸੇ ਮੈਨੂੰ ਮੇਰੇ ਅੰਕਲ ਨੇ ਕਿਹਾ ਸੀਗਾ ਵੀ ਸਟੇਸ਼ਨ ਰੱਖ ਦੇ।
ਅੱਛਾ, ਇੱਥੇ ਖਾਓ ਭਾਜੀ ਨਾਲ।
ਮੈਂ ਕਿਹਾ ਵੀ ਸਟੇਸ਼ਨ ਤਾਂ ਆਪਾਂ ਰੋਡ ਸਾਈਡ ਤੇ ਖੜੇ ਆ, ਵੀ ਪੁਆਇੰਟ ਠੀਕ ਹੈ, ਕੱਲ੍ਹ ਨੂੰ ਆਪਾਂ ਪੁਆਇੰਟ ਇੱਧਰੋਂ ਇੱਧਰ ਵੀ ਕਰ ਸਕਦੇ ਆ, ਵੀ ਪੁਆਇੰਟ ਹੀ ਸਹੀ ਰਹੇਗਾ।
ਅੱਛਾ ਜੀ, ਹਾਂ,
ਪੁਆਇੰਟ ਚੇਂਜ ਹੋ ਸਕਦਾ ਆ,
ਹਾਂਜੀ ਹਾਂਜੀ।
ਸਟੇਸ਼ਨ ਹੀ ਚੇਂਜ ਹੋਣਾ, ਸਟੇਸ਼ਨ ਤੇ ਤਾਂ ਗੱਡੀ ਰੁਕਣੀ ਰੁਕਣੀ
ਸਟੇਸ਼ਨ ਦਾ ਸਟੇਸ਼ਨ ਰੁਕੇ ਰਹਿਣਾ।
ਸਟੇਸ਼ਨ ਚੇਂਜ ਨਹੀਂ ਹੋਣਾ।
ਆ ਕੇ।
ਵਾਟ ਐਨ ਆਈਡੀਆ ਹੈ,
ਹਾਂਜੀ।
ਹਾਂ, ਕਿਆ ਬਾਤ ਹੈ।
ਬਹੁਤ ਵਧੀਆ।
ਤੇ ਬਾਈ ਜੀ ਕਿਹੜਾ ਕਿਹੜਾ ਪਰੌਂਠਾ ਬਣਾਉਂਦੇ ਹੋ? ਪਰੌਂਠੇ ਬਾਅਦ 'ਚ ਗੱਲ ਕਰਦੇ, ਪਹਿਲਾਂ ਆਪਾਂ ਇਹ ਗੱਲ ਕਰਦੇ ਆ ਵੀ ਕਿੰਨੇ ਦਿਨ ਹੋ ਗਏ ਭਾਈ ਤੁਹਾਨੂੰ ਇੱਥੇ ਕਾਰਟ ਲਾਉਂਦੇ ਨੂੰ?
ਆਪਣਾ ਭਾਜੀ। ਹਾਂਜੀ, ਅੱਜ ਪਹਿਲਾ ਦਿਨ ਹੈ ਜੀ।
ਅੱਛਾ, ਅੱਜ ਪਹਿਲਾ ਦਿਨ ਹੈ, ਕਿਆ ਬਾਤ ਹੈ ਭਾਜੀ।
ਹਾਂਜੀ
ਤੇ ਭਾਜੀ ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ?
ਹਾਂਜੀ।
ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ?
ਭਾਈ ਇਸ ਤੋਂ ਪਹਿਲਾਂ ਮੈਂ ਮਤਲਬ ਕਿ ਫੂਡ ਲਾਈਨ ਦੇ ਵਿੱਚ ਹੀ ਕੰਮ ਕੀਤਾ ਵਾ, ਪਰ ਮੈਂ ਲੁਧਿਆਣੇ ਵਿੱਚ ਨਹੀਂ ਕੀਤਾ।
ਅੱਛਾ ਜੀ, ਅੱਛਾ,
ਤੇ ਮਤਲਬ ਮੇਰਾ ਲੁਧਿਆਣੇ ਵਿੱਚ ਇਹ ਪਹਿਲਾ ਹੀ ਸੈਟਅਪ ਹੈਗਾ ਵਾ,
ਹੂੰ,
ਪਰ ਮੈਂ ਆਪਣੇ ਵੱਲੋਂ ਮਤਲਬ ਬੈਸਟ ਲੈ ਕੇ ਆਇਆ ਚੀਜ਼ਾਂ।
ਅੱਛਾ,
ਤੁਸੀਂ ਟੇਸਟ ਕਰੋਗੇ ਤਾਂ ਤੁਸੀਂ ਮਤਲਬ ਦੱਸੋਗੇ ਵੀ ਕੁਝ ਪਲੱਸ ਪੁਆਇੰਟ ਹੈ ਜਾਂ ਨਹੀਂ, ਕਿਉਂਕਿ ਹਰ ਇਨਸਾਨ ਸਾਰੀ ਜ਼ਿੰਦਗੀ ਸਿੱਖਦਾ।
ਹੂੰ।
ਮੈਂ ਵੀ ਕੁਝ ਸਿੱਖਾਂਗਾ ਉਰੇ ਖੜ੍ਹ ਕੇ।
ਭਾਜੀ ਇਹ ਇਸ ਲਾਈਨ ਦੇ ਵਿੱਚ ਸੱਜੇ ਲਾ ਲਓ ਚਾਹੇ ਖੱਬੇ ਲਾ ਲਓ, ਪਰੌਂਠੇ ਪਰੌਂਠੇ ਹੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੁਸੀਂ ਨਵਾਂ ਕੀ ਲੈ ਕੇ ਆਏ ਹੋ ਇਹ ਦੱਸੋ ਪਹਿਲਾਂ ਤਾਂ
ਨਵਾਂ ਸਰ, ਚਲੋ ਪਹਿਲਾਂ ਤਾਂ ਮੈਂ ਕਹਿੰਦਾ ਮੇਰਾ ਤੁਸੀਂ ਆਲੂ ਵਾਲਾ ਜਿਹੜਾ ਸਿੰਪਲ ਪਰੌਂਠਾ ਉਹੀ ਟੇਸਟ ਕਰ ਲਓ, ਜਾਂ ਮੇਰਾ ਨਮਕ ਕਾਲੀ ਮਿਰਚ ਵਾਲਾ ਟੇਸਟ ਕਰ ਲਓ।
ਜੀ। ਅੱਛਾ,
ਤੁਸੀਂ ਦੋ ਚਾਰ ਹੋਰ ਟਰਾਈ ਕਰਿਆਓ, ਤੁਸੀਂ ਆਪ ਹੀ ਦੱਸ ਦਿਓ।
ਹੂੰ
ਇੱਕ ਬਣਾਉਣ ਦਾ ਤਰੀਕਾ ਹੁੰਦਾ ਹਰ ਚੀਜ਼ ਦਾ।
ਹੂੰ
ਬਾਕੀ ਇਹ ਹੈ ਵੀ ਮਤਲਬ ਨਮਕ ਮਿਰਚ ਤਾਂ ਹਰ ਬੰਦਾ ਹੀ ਪਾ ਦਿੰਦਾ ਵਾ।
ਹੂੰ। ਅੱਛਾ, ਇੱਕ ਚੀਜ਼ ਦੱਸੋ ਵੀ ਪਰੌਂਠੇ ਜਿਹੜੇ ਬਣਾਉਂਦੇ ਹੋ ਕਾਹਦੇ ਵਿੱਚ ਬਣਾਉਂਦੇ ਹੋ?
ਹਾਂਜੀ।
ਡਾਲਡੇ ਘਿਓ 'ਚ ਬਣਾਉਂਦੇ ਹੋ, ਰਿਫਾਈਨਡ 'ਚ ਬਣਾਉਂਦੇ ਹੋ?
ਇਹ ਰਿਫਾਈਨਡ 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 ਸਫੋਲਾ ਵਾ ਜੀ।
ਅੱਛਾ ਜੀ,
ਦੇਸੀ ਘਿਓ ਹੈਗਾ ਵਾ ਵੇਰਕਾ ਦਾ।
ਅੱਛਾ
ਤੇ ਅਗਰ ਕਿਸੇ ਨੇ ਵਾਈਟ ਮੱਖਣ 'ਚ ਫਰਾਈ ਕਰਾਉਣਾ, ਉਹ ਵੀ ਆਪਸ਼ਨ ਹੈਗੀ ਆਪਣੇ ਕੋਲ।
ਅੱਛਾ, ਉਹ ਵੀ ਆਪਸ਼ਨ ਹੈਗੀ ਆ।
ਹਾਂਜੀ
ਤੇ ਵਾਈਟ ਮੱਖਣ ਦੇ ਨਾਲ ਵੈਸੇ ਪਰੌਂਠਾ ਵੀ ਦਿੰਦੇ ਹੋ?
ਹਾਂਜੀ।
ਅੱਛਾ, ਤੇ ਪਰੌਂਠਾ ਕਿਹੜਾ ਸਿੰਗਲ ਪਰੌਂਠਾ ਹੁੰਦਾ ਕਿ ਡਬਲ ਪਰੌਂਠਾ ਬਣਾਉਂਦੇ ਹੋ?
ਸਿੰਗਲ ਵੀ ਹੈ, ਡਬਲ ਲੇਅਰ ਵੀ ਹੈਗਾ ਏ। ਜੋ ਮਤਲਬ ਕਸਟਮਰ ਮੰਗੇਗਾ ਉਹ ਆਪਾਂ ਦੇ ਦਿਆਂਗੇ।
ਅੱਛਾ, ਡਬਲ ਲੇਅਰ ਪਰੌਂਠਾ ਵੀ ਹੁੰਦਾ। ਅੱਛਾ, ਤੇ ਇਹ ਤਾਂ ਚਲੋ ਸਾਰਿਆਂ ਕੋਲ ਹੀ ਹੋਣਾ, ਹੁਣ ਤੁਹਾਡੇ ਕੋਲ ਇਸ ਤੋਂ ਇਲਾਵਾ ਨਵਾਂ ਕੀ ਹੈ?
ਇਸ ਤੋਂ ਇਲਾਵਾ ਮੈਂ ਇੱਕ ਡਰਾਈ ਫਰੂਟ ਪਰੌਂਠਾ ਲੈ ਕੇ ਆਇਆ ਵਾਂ।
ਡਰਾਈ ਫਰੂਟ ਪਰਾਂਠਾ, ਉਹ 'ਚ ਕੀ ਕੀ ਪਾਉਂਦੇ ਹੋ?
ਹਾਂਜੀ। ਜਿਹਦੇ ਵਿੱਚ ਆਪਾਂ ਮਤਲਬ ਬਦਾਮ ਪਾ ਰਹੇ ਹਾਂ, ਪਿਸਤਾ ਪਾ ਰਹੇ ਹਾਂ, ਖੋਆ ਪਾਵਾਂਗੇ।
ਅੱਛਾ, ਹੂੰ, ਖੋਆ ਪਾ ਕੇ।
ਹਾਂਜੀ, ਨਾਲ ਸ਼ੱਕਰ ਉਹਦੇ ਵਿੱਚ ਐਡ ਕਰਾਂਗੇ ਮਿੱਠੇ ਲਈ।
ਅੱਛਾ, ਉਹਨੂੰ ਕਿਸ ਤਰੀਕੇ ਨਾਲ ਬਣਾਉਂਦੇ ਹੋ? ਚੂਰੀ ਟਾਈਪ ਬਣਾਉਂਦੇ ਹੋ ਜਾਂ ਉਹ ਕਿਸ ਤਰੀਕੇ ਨਾਲ ਬਣਾਉਂਦੇ ਹੋ ਤੁਸੀਂ?
ਉਹਨੂੰ ਦੇਸੀ ਘਿਓ 'ਚ, ਉਹ ਜਿਸ ਤਰ੍ਹਾਂ ਆਪਣਾ ਆਲੂ ਵਾਲਾ ਪਰੌਂਠਾ ਉੱਦਾਂ ਹੀ ਬਣੇਗਾ।
ਉੱਦਾਂ ਹੀ ਬਣਦਾ ਉਹਨੂੰ।
ਹਾਂਜੀ।
ਅੱਛਾ, ਜੇ ਉਹਨੂੰ ਕਿਤੇ ਚੂਰੀ ਟਾਈਪ ਬਣਾਓ ਤਾਂ ਜ਼ਿਆਦਾ ਵਧੀਆ ਲੱਗੂ।
ਚੂਰੀ ਟਾਈਪ ਵੀ ਬਣ ਜਾਏਗਾ ਜੀ।
ਚਲੋ ਭਾਈ, ਸਾਨੂੰ ਅੱਜ ਫਿਰ ਚੂਰੀ ਟਾਈਪ ਬਣਾ ਕੇ ਦਿਓ।
ਠੀਕ ਹੈ ਜੀ।
ਅੱਛਾ, ਤੁਸੀਂ ਆਪਣੇ ਜਿਹੜੇ ਜਿਹੜੇ ਮੇਨ ਮੇਨ ਬੈਸਟ ਹੈਗੇ ਆ ਸਾਨੂੰ ਉਹ ਪਰਾਂਠੇ ਲਾ ਦਿਓ ਭਾਜੀ।
ਠੀਕ ਹੈ ਜੀ।
ਠੀਕ ਹੈ ਜੀ। ਅੱਜ ਮੈਂ ਤੁਹਾਡੇ ਸਾਰੇ ਪਰੌਂਠੇ ਚੈੱਕ ਕਰਕੇ ਜਾਂਦੇ ਹਾਂ, ਉਸ ਤੋਂ ਬਾਅਦ ਆਹ ਪਿਛਲੇ ਪਾਸੇ ਅਸੀਂ ਕੋਈ ਨਹੀਂ ਚੈੱਕ ਕਰਨਾ।
ਠੀਕ ਹੈ ਜੀ।
ਠੀਕ ਹੈ ਭਾਜੀ।
ਠੀਕ ਹੈ ਜੀ।
ਤੇ ਚਲੋ ਫਿਰ ਤੁਹਾਡਾ ਜਿਹੜਾ, ਅੱਛਾ, ਮੱਖਣ ਕਿੱਥੋਂ ਲੈਂਦੇ ਹੋ ਪਹਿਲਾਂ ਦੱਸ ਦਿਓ ਭਾਜੀ।
ਮੱਖਣ ਭਾਜੀ ਮੈਂ ਲੈ ਕੇ ਆਇਆ ਡੈਰੀਆਂ ਤੋਂ, ਹੰਬੜਾ ਰੋਡ ਤੋਂ।
ਅੱਛਾ ਜੀ, ਪਿਓਰ ਆ?
ਹਾਂਜੀ, ਪਿਓਰ ਡੈਰੀ ਤੋਂ ਲੈ ਕੇ ਆਂਦਾ ਹੈ।
ਅੱਛਾ, ਨਹੀਂ ਡੇਅਰੀ ਵਾਲੇ ਕਹਿ ਦਿੰਦੇ ਆ ਪਿਓਰ ਹੁੰਦਾ ਪਰ ਨਿਕਲਦਾ ਨਹੀਂ।
ਨਹੀਂ ਦੇਖੋ, ਮੈਂ ਆਪਣੇ ਵੱਲੋਂ ਵਧੀਆ ਦੁਕਾਨ ਤੋਂ ਲੈ ਕੇ ਆਇਆ।
ਅੱਛਾ
ਸੰਧੂ ਆਪਣੇ ਡੈਰੀ ਪ੍ਰੋਡਕਟ ਆ, ਕਾਲੀ ਮਾਤਾ ਮੰਦਿਰ ਕ੍ਰੋਸ ਕਰਦੇ ਹੀ ਉਹਦੀ ਅਪੋਜ਼ਿਟ ਸਾਈਡ 'ਤੇ ਆ।
ਜੀ।
ਅਤੇ ਮੈਂ ਮਤਲਬ ਵਧੀਆ ਸ਼ੋਪ ਤੋਂ ਲੈ ਕੇ ਆਇਆ। ਬਾਕੀ ਮੈਂ ਆਪਣੇ ਵੱਲੋਂ ਮਤਲਬ ਕਿ ਸਮਾਨ ਕੋਈ ਵੀ ਘਟੀਆ ਨਹੀਂ ਲੈ ਲੈ ਕੇ ਆਉਂਦਾ।
ਤੇ ਭਾਜੀ ਹੋਰ ਸਬਜ਼ੀ ਨਾਲ ਕਿਹੜੀ ਕਿਹੜੀ ਐਡ ਕਰਦੇ ਹੋ?
ਸਬਜ਼ੀ ਅੱਜ ਮੇਰੇ ਕੋਲ ਦੇਖੋ ਨਵੀਂ ਸਟਾਰਟਿੰਗ ਹੈ ਮੇਰੀ, ਤਾਂ ਮੈਂ ਆਲੂ ਮਸਾਲਾ ਲੈ ਕੇ ਆਂਦਾ ਵਾ।
ਆਲੂ ਮਸਾਲਾ, ਓਕੇ।
ਹਾਂਜੀ, ਮੈਂ ਕਹਿੰਦਾ ਵਾ ਵੀ ਮਤਲਬ ਵੀ ਮੇਰਾ ਉਹ ਪਲੇਨ ਪਰੌਂਠੇ ਦੇ ਨਾਲ ਤੁਸੀਂ ਟਰਾਈ ਕਰ ਸਕਦੇ ਹੋ।
ਪਲੇਨ ਪਰੌਂਠੇ ਨਾਲ ਟਰਾਈ ਕਰ ਸਕਦੇ ਆ ਵਿੱਚ ਮੱਖਣ ਪਾ ਕੇ।
ਹਾਂਜੀ ਹਾਂਜੀ।
ਓਕੇ ਜੀ। ਭਾਜੀ ਮੈਨੂੰ ਹੁਣ ਦਿਖਾ ਦਿਓ ਆਪਣਾ ਤੁਹਾਡਾ ਸਮਾਨ ਦਿਖਾ ਦਿਓ ਥੋੜ੍ਹਾ ਜਿਹਾ ਵੀ ਕਿਹੜਾ ਕਿਹੜਾ ਕਿਵੇਂ ਕਿਵੇਂ ਆ।
ਆਹ ਸਰ ਮੇਰੀ ਚਟਨੀ ਬਣੀ ਹੋਈ ਹੈ ਜੀ।
ਅੱਛਾ ਜੀ।
ਇਹ ਬਾਪੂ ਆ ਪਾਓ ਆਹ ਕਾਲੀ ਮਿਰਚ ਵਾਲਾ ਪਰੌਂਠਾ।
ਅੱਛਾ
ਇਹ ਸਰ ਚਟਨੀ ਹੈ ਜੀ, ਇਹ ਮੇਰੀ ਘਰ ਦੀ ਬਣੀ ਹੋਈ ਹੈ।
ਜੀ, ਓਕੇ
ਆਹ ਅਚਾਰ ਦੇਖੋ ਜੀ ਮੇਰਾ ਬਾਜ਼ਾਰ ਦਾ, ਆਪਾਂ ਕੋਈ ਵੀ ਚੀਜ਼ ਦਾ ਝੂਠ ਨਹੀਂ ਬੋਲਣਾ ਹੈਗਾ।
ਓਕੇ। ਮਤਲਬ ਜਿਹੜੀ ਚੀਜ਼ ਵੀ ਹੈਗੀ ਜਿੱਥੇ ਦੀ ਆ ਉਹ ਦੱਸੀ ਆ ਤੁਸੀਂ।
ਹਾਂਜੀ, ਆਹ ਆਪਣਾ ਆਲੂ ਦਾ ਮਸਾਲਾ ਪਿਆ ਜੀ।
ਓਕੇ। ਅੱਛਾ, ਇਹ ਆਲੂ ਮਿਕਸ ਪਰਾਠਾ ਹੋ ਗਿਆ ਨਾ, ਆਲੂ ਪਿਆਜ਼ ਵਗੈਰਾ ਹਰੀ ਮਿਰਚ ਵਗੈਰਾ ਹੋ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ। ਉਰੇ ਮਤਲਬ ਆਮ ਆਪਸ਼ਨ ਬੰਦ ਨੇ, ਪਿਆਜ਼ ਵਾਲਾ ਅਲੱਗ ਆ ਜੀ, ਇਹ ਆ ਜੀ, ਉਹ ਆ ਜੀ, ਆਪਣੇ ਕੋਲੇ ਇੱਕੋ ਹੀ ਮਿਕਸ ਆ।
ਅੱਛਾ ਤੁਹਾਡਾ ਸਾਰਾ ਮਿਕਸ ਆ। ਅੱਛਾ, ਕਈਆਂ ਨੇ ਤਾਂ ਪਰੌਂਠੇ 'ਚ ਸਾਰੇ ਮਸਾਲੇ ਇੱਕ ਮਿਕਸ ਕਰਕੇ ਰੱਖੇ ਹੁੰਦੇ ਆ, ਜਿਹ 'ਚ ਮਰਜ਼ੀ ਠੋਕ ਦਿੰਦੇ ਨੇ।
ਉਹ ਵੀ ਰੱਖੇ ਹੋਏ ਨੇ। ਹਾਂਜੀ ਹਾਂਜੀ, ਉਹਨੂੰ ਹੀ ਮਿਕਸ ਦੱਸੀ ਜਾਂਦੇ, ਉਹਨੂੰ ਹੀ ਆਲੂ ਦੱਸੀ ਜਾਂਦੇ, ਆਪਣੇ ਕੋਲ ਅਲੱਗ ਅਲੱਗ ਆਪਸ਼ਨ ਹੈਗੀ ਹੈ।
ਅੱਛਾ, ਉਹ ਅਲੱਗ-ਅਲੱਗ ਚੀਜ਼ ਆ।
ਹਾਂਜੀ ਹਾਂਜੀ।
ਓਕੇ, ਇਸ ਤੋਂ ਇਲਾਵਾ ਹੁਣ ਮੱਖਣ ਦਿਖਾਓ ਭਾਜੀ ਸਭ ਤੋਂ ਪਹਿਲਾਂ, ਜਿਹੜਾ ਵੱਡੀ ਗੱਲ ਆ ਮੇਨ ਮੱਖਣ ਜ਼ਰੂਰੀ ਆ ਭਾਜੀ।
ਆਹ ਸਰ ਵਾਈਟ ਮੱਖਣ ਆਪਣਾ।
ਕਿਆ ਬਾਤ ਹੈ। ਅੱਛਾ, ਆਹ ਜਿਹੜੇ ਪੇੜੇ ਆ ਤੁਹਾਡੇ ਕੋਲ ਮੱਖਣ ਦੇ,
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ ਭਾਜੀ। ਤੇ ਵਾਹ, ਦੇਖਣ ਨੂੰ ਤਾਂ ਵਾਕਈ ਬਾਈ ਓਰੀਜਨਲ ਲੱਗਣ ਡਿਆ, ਬਾਕੀ ਹੁਣ ਖਾ ਕੇ ਪਤਾ ਲੱਗੂ।
ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਤੇ ਦੇਖਦੇ ਆ ਵਾਕਈ ਵੀ ਤੁਸੀਂ ਬਾਕੀਆਂ ਨਾਲੋਂ ਵੱਖਰਾ ਕਿਵੇਂ ਕਰਦੇ ਹੋ ਤੇ ਕੀ ਕੀ ਹੈਗਾ।
ਠੀਕ ਹੈ ਜੀ।
ਤੇ ਇੱਧਰ ਤਵਿਆਂ ਦੇ ਉੱਤੇ ਪਰਾਂਠੇ ਫਰਾਈ ਹੁੰਦੇ ਰਹਿੰਦੇ ਮਿੰਟ ਮਿੰਟ ਤੇ। ਓਕੇ ਜੀ ਭਾਜੀ।
ਹਾਂਜੀ, ਆਹ ਗੋਭੀ ਹੈ ਜੀ, ਕੱਲੀ ਗੋਭੀ ਹੈ, ਇਹ 'ਚ ਮਤਲਬ ਜਿਸ ਤਰ੍ਹਾਂ ਦੇ ਮਸਾਲੇ ਪਾਉਣੇ, ਮਤਲਬ ਆਹ ਚਣੇ ਦੀ ਦਾਲ ਹੈ।
ਅੱਛਾ, ਗੋਭੀ ਵਾਲਾ ਹੋ ਗਿਆ, ਚਨੇ ਦਾਲੇ ਮਿਕਸ ਕਰਕੇ ਇਹਦਾ ਪਰਾਂਠਾ ਬਣਾਉਂਦੇ ਹੋ।
ਨਹੀਂ, ਕੱਲਾ ਚਣੇ ਦੀ ਹੀ ਬਣੇਗਾ ਜੀ ਮਿਕਸ ਪਰੌਂਠਾ, ਗੋਭੀ ਵਾਲਾ ਅਲੱਗ ਬਣੇਗਾ, ਇਹਨੂੰ ਮਿਕਸ ਨਹੀਂ ਕਰਨਾ ਆਪਾਂ।
ਅੱਛਾ ਅੱਛਾ, ਗੋਭੀ ਦਾ ਇਕੱਲਾ ਹੀ ਅਲੱਗ ਬਣਾਉਣਾ ਕਿ ਉਹਦੇ ਵਿੱਚ ਵੀ ਆਲੂ ਐਡ ਕਰਨੇ ਨੇ?
ਹਾਂਜੀ ਹਾਂਜੀ। ਨਹੀਂ, ਉਹ ਅਗਰ ਕਸਟਮਰ ਬੋਲੇਗਾ ਤਾਂ ਨਹੀਂ, ਮੈਂ ਸੁਜੈਸਟ ਕਰਾਂਗਾ ਵੀ ਕੱਲਾ ਗੋਭੀ ਵਾਲਾ ਖਾਓ।
ਇਕੱਲਾ ਗੋਭੀ ਵਾਲਾ ਖਾਈਏ।
ਹਾਂਜੀ, ਕਿਉਂਕਿ ਫਿਰ ਆਲੂ ਮਿਕਸ ਕਰਕੇ ਗੋਭੀ ਦਾ ਟੇਸਟ ਨਹੀਂ ਸਹੀ ਆਏਗਾ।
ਓਕੇ ਭਾਜੀ, ਨਹੀਂ ਆਊਗਾ ਨਾ।
ਹਾਂਜੀ
ਅੱਛਾ ਭਾਈ, ਰਾਤ ਨੂੰ ਹੀ ਕਿਉਂ ਚੁਣਿਆ?
ਸਰ, ਰਾਤ ਨੂੰ ਮਤਲਬ ਕਿ ਲੁਧਿਆਣਾ ਦੇਖੋ ਸਮਾਰਟ ਸਿਟੀ ਆ, ਆਪਣੇ ਪੰਜਾਬ ਦਾ ਹੱਬ ਹੈ, ਇੰਡਸਟਰੀ ਹੈ, ਸਭ ਕੁਛ ਹੈ।
ਅੱਛਾ। ਹੂੰ
ਹੁਣ ਤੁਸੀਂ ਵੀ ਕਰਾਊਡ ਦੇਖ ਸਕਦੇ ਹੋ ਵੀ ਆਲੇ ਦੁਆਲੇ ਆਪਣੇ ਹਜੇ ਵੀ ਦੇਖੋ ਗਿਆਰਾਂ ਸਾਢੇ ਗਿਆਰਾਂ ਟਾਈਮ ਵੱਜ ਰਿਹਾ ਅਤੇ ਪਬਲਿਕ ਹਜੇ ਵੀ ਚੱਲ ਰਹੀ ਹੈ।
ਹੂੰ ਮੈਨੂੰ ਲੱਗਾ ਸ਼ਾਇਦ ਰਾਤ ਨੂੰ ਨੀਂਦ ਨਹੀਂ ਆਉਂਦੀ ਤਾਂ ਕਰਕੇ ਇਹਨਾਂ ਰਾਤ ਨੂੰ ਪਰੌਂਠੇ ਕਰਨ ਲਾ ਲਈਏ।
ਹੋ ਸਕਦਾ ਹੀ।
ਅੱਛਾ, ਕਿਆ ਬਾਤ ਹੈ। ਤੇ ਬਾਈ ਰਾਤ ਨੂੰ ਸਾਰੀ ਰਾਤ ਤੁਸੀਂ ਹੁਣ ਕੰਮ ਕਰੋਗੇ, ਫਿਰ ਰਾਤ ਸੌਣ ਦਾ ਕੰਮ ਦਿਨੇ ਰੱਖੋਗੇ ਫਿਰ?
ਹਾਂਜੀ, ਉਹ ਫਿਰ ਨੈਚੁਰਲ ਗੱਲ ਹੈ ਜੀ, ਮਤਲਬ ਕਿ ਦਿਨ ਦੇ ਟਾਈਮ ਹੀ ਸੋਣਾ ਪਏਗਾ, ਜਿਹੜੀ ਨੀਂਦ ਹੈ ਦਿਨ ਦੇ ਟਾਈਮ ਪੂਰੀ ਕਰਾਂਗੇ।
ਅੱਛਾ ਅੱਛਾ, ਨਾਲ ਚਾਹ ਵੀ, ਨਾਲ ਚਾਹ ਵੀ ਰੱਖੀ ਹੋਈ ਹੈ?
ਥੋੜ੍ਹਾ ਸੇ ਸੇਕ ਘਟਾ ਦਿਓ। ਨਾਲ ਚਾਹ ਵੀ ਹੈ ਜੀ, ਨਾਲ ਇੱਕ ਮਤਲਬ ਕਿ ਆਪਾਂ ਮਿਲਕ ਰੱਖਾਂਗੇ, ਡਰਾਈ ਫਰੂਟ ਵਾਲਾ ਹੀ ਮਿਲਕ ਹੋਏਗਾ।
ਅੱਛਾ, ਚਾਹ ਲੱਸੀ ਲੁੱਸੀ ਸਭ ਕੁਝ। ਅੱਛਾ ਅੱਛਾ, ਉਹ ਹਜੇ ਅਗਲੇ ਆਉਣ ਵਾਲੇ ਸਮੇਂ 'ਚ ਆ।
ਉਹ ਮਤਲਬ ਦੋ ਚਾਰ ਦਿਨ ਦੇ ਵਿੱਚ ਮਤਲਬ ਮਿਲੇਗੀ ਚੀਜ਼ ਇਹ।
ਅੱਛਾ, ਦੋ ਚਾਰ ਦਿਨ 'ਚ ਮਿਲੇਗੀ।
ਹਾਂਜੀ
ਚਲੋ ਅਸੀਂ ਆਰਡਰ ਤੁਹਾਨੂੰ ਦੱਸਦੇ ਹਾਂ ਬਾਈ ਕੀ ਖਾਣਾ।
ਹਾਂਜੀ।
ਬਿਲਕੁਲ, ਸਾਨੂੰ ਕੋਰਨ ਹੀ
ਨਹੀਂ ਨਹੀਂ ਭਾਜੀ, ਚਨੇ ਦਾਲ।
ਨਹੀਂ, ਇਹ ਚਨਾ ਦਾਲ ਆ ਜੀ।
ਚਨੇ ਦਾਲ ਆ, ਗੋਭੀ ਗੋਭੀ ਦਾ ਆਪਾਂ ਨੂੰ ਹੋ ਜੂਵੇ ਨਾ।
ਹਾਂਜੀ, ਗੋਭੀ ਹੈ ਜੀ।
ਅੱਛਾ, ਗੋਭੀ ਦਾ ਪਰੌਂਠਾ ਖਾਣਾ ਤੁਸੀਂ ਇੱਕ?
ਹਾਂ ਬਿਲਕੁਲ ਬਿਲਕੁਲ
ਭਾਈ ਮੇਰੇ ਲਈ ਇੱਕ ਆਲੂਆਂ ਦਾ ਪਰਾਂਠਾ, ਠੀਕ ਹੈ ਜੀ, ਤੇ ਵਿੱਚ ਹਰੀ ਮਿਰਚ ਸਟੱਫ ਕਰਕੇ ਪਾਉਣੀ ਆ, ਤੇ ਮੈਨੂੰ ਡਬਲ ਲੇਅਰ ਵਾਲਾ ਬਣਾ ਕੇ ਦੇਣਾ ਭਾਜੀ, ਠੀਕ ਹੈ?
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਮੱਖਣ ਮੁੱਖਣ ਠੋਕ ਕੇ ਪਤਾ ਲੱਗੇ ਪੰਜਾਬੀਆਂ ਵਾਲਾ, ਹਨਾ, ਕਿਉਂਕਿ ਆਪਾਂ ਇਹ- ਅਸੀਂ ਹੈਗੇ ਪਿੰਡਾਂ ਵਾਲੇ, ਤੇ ਪਿੰਡਾਂ ਵਾਲੇ ਸ਼ੁਰੂ ਤੋਂ ਹੀ ਅਸੀਂ ਚਾਟੀ ਦੇ ਵਿੱਚੋਂ ਕੱਢ ਕੱਢ ਮੱਖਣ ਖਾਦੇ ਭਾਈ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਮਤਲਬ ਸਪਾਈਸੀ ਖਾਣਾ ਹੈ?
ਬਿਲਕੁਲ, ਸਪਾਈਸੀ ਸਪਾਈਸੀ
ਸਪਾਈਸੀ ਖਾਣਾ ਤੇ ਮੱਖਣ ਦੇ ਨਾਲ ਖਾਣਾ ਭਾਈ, ਆ ਅਮੂਲ ਵਾਲਾ ਜਾਂ ਬਟਰ, ਦੂਜਾ ਬਟਰ ਸ਼ਟਰ ਨਹੀਂ ਚਾਹੀਦਾ।
ਠੀਕ ਹੈ ਜੀ। ਨਾ ਨਾ, ਤੁਹਾਨੂੰ ਵਾਈ ਵਾਈਟ ਮੱਖਣ ਮਿਲੇਗਾ ਜੀ।
ਅਸਲੀ ਵਾਲਾ।
ਬਿਲਕੁਲ ਭਾਜੀ। ਤੇ ਚਲੋ ਜੀ, ਸਾਡੀ ਹੁਣ ਕਰੋ ਤੁਸੀਂ ਲਾਓ ਪਰੌਂਠੇ, ਤੇ ਜਦ ਤੱਕ ਅਸੀਂ ਫਿਰ ਟਰਾਈ ਕਰੀਏ।
ਠੀਕ ਹੈ ਜੀ। ਹਾਂਜੀ।
ਤੇ ਲਓ ਜੀ ਸੁੱਖੀ ਭਾਜੀ, ਪਰੌਂਠੇ ਸ਼ੁਰੂ ਹੋ ਗਏ ਆਪਣੇ ਬਣਨੇ।
ਹਾਂਜੀ ਬਿਲਕੁਲ ਜੀ, ਮੈਂ ਦੇਖ ਰਿਹਾ
ਹਾਂ ਹਾਂ, ਆਲੂ ਦਾ ਆਲੂ ਨੂੰ ਪ੍ਰੈਸ ਕਰ ਲਓ ਸਾਰੇ।
ਇਹ ਪਰੌਂਠਾ ਜਿਹੜਾ ਹੈ ਨਾ, ਇਹ ਬਣਾ ਰਹੇ ਡਬਲ
ਕਿਨਾਰਾ ਮਤਲਬ ਕਿ ਦੱਬਣਾ।
Double layer.
Double layer paratha. ਇਹ ਤਾਂ ਘਰਾਂ ਦੇ ਵਿੱਚ ਬੀਬੀਆਂ ਬਣਾਉਂਦੀਆਂ ਹੁੰਦੀਆਂ, ਮਾਲਵੇ ਦੇ ਵਿੱਚ ਸਿੰਗਲ ਬਣਾਉਂਦੇ ਆ, ਪਰ ਦੁਆਬੇ ਦੇ ਵਿੱਚ ਡਬਲ ਬਣਾਉਂਦੇ ਆ।
ਬਿਲਕੁਲ।
ਕਿਹੜਾ ਕਿਹੜਾ ਖਾਧਾ ਆਪਣਾ?
ਇੱਕ ਆਲੂ ਵਾਲਾ ਤੇ ਇੱਕ ਆਲੂ ਵਾਲਾ।
ਇੱਕ ਆਲੂ ਨਾਲ ਮੱਖਣ।
ਵੈਸੇ ਰਾਤ ਨੂੰ ਡਾਕਟਰ ਸਾਹਿਬ ਪਰੌਂਠਾ ਖਾਣਾ ਠੀਕ ਹੁੰਦਾ?
ਦੇਖੋ, ਰਾਤ ਨੂੰ ਵੈਸੇ ਹੈਵੀ ਹੁੰਦਾ, ਪਰ ਜਿੱਦਾਂ ਲੋਕ ਕਹਿੰਦੇ ਕਿ ਇੱਥੇ ਚਾਰ ਚਾਰ ਪੰਜ ਪੰਜ ਵਜੇ ਤੱਕ ਲੋਕੀ ਆਉਂਦੇ ਰਹਿੰਦੇ ਆ, ਇੱਥੇ ਕਦੋਂ ਮਾਰਨਿੰਗ ਹੋ ਜਾਣੀ ਇਹ ਪਤਾ ਨਹੀਂ ਲੱਗਣਾ।
ਹੂੰ
ਮਾਰਨਿੰਗ ਹੋਣ ਵਾਲੀ ਹੈ ਬਸ ਅੱਧੇ ਘੰਟੇ 'ਚ।
ਸਹੀ ਗੱਲ ਆ। ਬਾਅਦ ਬਾਰਾਂ ਵਜੇ ਤੋਂ ਬਾਅਦ ਬ੍ਰੇਕਫਾਸਟ ਸ਼ੁਰੂ।
ਹਾਂ ਬਿਲਕੁਲ ਬਿਲਕੁਲ, ਮਾਰਨਿੰਗ ਸਟਾਰਟ ਹੋ ਰਹੀ ਹੈ।
ਕਿਆ ਬਾਤ ਹੈ। ਲਗਭਗ ਇਹ ਪੰਜਾਬ 'ਚ ਟ੍ਰੈਂਡ ਬਹੁਤ ਚੱਲ ਪਿਆ ਭਾਜੀ, ਹੈ ਨਾ?
ਵਧੀਆ, ਬਹੁਤ ਵਧੀਆ ਟ੍ਰੈਂਡ ਆ ਜੀ, ਪਰ ਥੋੜਾ ਜਿਹਾ ਜਿਵੇਂ ਟੰਮੀਆਂ ਥੋੜੀਆਂ ਆਪਾਂ ਨੂੰ ਆਪਣੀਆਂ ਸੰਭਾਲਣੀਆਂ ਪੈਣੀਆਂ ਨਾ।
ਸੈੱਟ ਕਰਨੀਆਂ ਬਣੀਆਂ ਨੇ, ਖਾਸ ਕਰਕੇ ਜਿਵੇਂ ਮੈਨੂੰ ਤਾਂ ਖਾਸ ਕਰਕੇ।
ਹਾਂ, ਖਾਸ ਤੌਰ ਤੇ ਜਿਹੜੇ ਬਲੌਗਰ ਬੰਦੇ ਉਹਨਾਂ ਨੂੰ।
ਸਹੀ ਗੱਲ ਆ। ਲਓ ਜੀ, ਇੱਧਰ ਸਾਡਾ ਪਰੌਂਠਾ ਹੋ ਗਿਆ ਰੈਡੀ, ਹੋ ਗਿਆ ਤਵੇ ਤੇ।
ਲਓ ਜੀ।
ਭਾਜੀ ਨਾਲ ਦੂਜਾ ਪਰੌਂਠਾ ਵੀ ਨਾਲ ਹੀ ਪ੍ਰਿਪੇਅਰ ਕਰੀ ਚੱਲੋ, ਹਨਾ, ਆਪਾਂ ਬੜਾ ਨਹੀਂ ਵੇਸਟ ਕਰਨਾ ਟਾਈਮ।
ਹਾਂਜੀ ਹਾਂਜੀ।
ਤੇ ਲਓ ਜੀ, ਪਹਿਲਾ ਸਾਡਾ ਪਰੌਂਠਾ ਰੈਡੀ ਹੋ ਚੁੱਕਿਆ ਆ। ਆਹ ਮੱਖਣ ਦੇਖੋ ਤੁਸੀਂ ਪਹਿਲਾਂ, ਕਿਆ ਬਾਤ,
ਆ ਸਰ, ਨਾਲ ਚਟਨੀ, ਮਤਲਬ ਕਿ ਇਹ ਤੁਹਾਨੂੰ ਜ਼ਰੂਰ
ਆਹ ਲਓ ਜੀ, ਨਾਲ ਚਟਣੀ।
ਕਿਆ ਬਾਤ ਹੈ ਭਾਜੀ।
ਪਸੰਦ ਆਏਗੀ।
ਆ ਮੱਖਣ ਪਹਿਲਾਂ ਚੈੱਕ ਕਰੋ, ਇਹਨੂੰ ਛੱਡ ਦੋ, ਇਹਨੂੰ ਛੱਡ ਪਹਿਲਾਂ ਤਾਂ ਮੇਨ ਜਿਹੜੀ ਚੀਜ਼ ਜ਼ਰੂਰੀ ਆ ਉਹ ਮੱਖਣ ਵਾਲੀ ਹੋਣੀ।
ਬਿਲਕੁਲ ਜਸਟ ਲਾਈਕ ਹੂੰ ਹਾਂ, ਲੇਅਰ ਖੋਲੋ ਪਹਿਲਾਂ ਦੀ।
ਹਾਂ,
ਹੋਰ ਕਿਹੜਾ
ਆਹ ਦੇਖੋ, ਚਲੋ ਕਲੋਜ਼ ਕਰੋ।
ਆ ਚੱਕ ਲੈ।
ਦਾਲ ਵਾਲਾ।
ਵਾਹ, ਭਾਫਾਂ
ਗੋਭੀ ਇੱਧਰ
ਪਰੌਂਠਾ ਅੱਛਾ ਯਾਰ, ਪਰੌਂਠਾ ਬਹੁਤ ਵਧੀਆ, ਬਟ ਗਰਮ ਬਹੁਤ ਆ, ਠੰਡਾ ਕਰਕੇ ਖਾਇਓ, ਐਵੇਂ ਨਾ ਕਿਤੇ ਮੂੰਹ ਸੜਾਇਓ।
ਨਿਕਲਦੀਆਂ ਬਈ, ਭਾਫਾਂ।
ਸਾਨੂੰ ਅੱਗੇ ਆਦਤ ਆ, ਸਾਨੂੰ ਅੱਗੇ ਅੱਗੇ ਲੋਕੀ ਕਹਿੰਦੇ ਰਹਿੰਦੇ ਭਾਈ ਠੰਡਾ ਕਰਕੇ ਖਾਂਦੇ ਨਹੀਂ ਤੁਸੀਂ।
ਅਸੀਂ ਗਰਮ ਗਰਮ ਖਾ ਲੈਂਦੇ ਆ, ਪਰ ਪਰ
ਓਹੋ ਹੋ ਹੋ ਵਾਹ ਭਾਈ, ਜਦੋਂ ਹੁਣ ਪਤਾ ਅਸਲ ਨਾ ਮੱਖਣ ਉੱਪਰ ਪਾਉਣ ਦਾ ਫਾਇਦਾ ਕੀ ਹੁੰਦਾ, ਇਹ ਜਦੋਂ ਇਹਦਾ ਖੁਰਦਾ ਜਾਣਾ, ਇਹ ਪਰੌਂਠੇ ਤੋਂ ਬਾਹਰ ਹੋਈ ਜਾਣਾ ਇਹਨੇ, ਠੀਕ ਆ। ਹੁਣ ਇਹਨੂੰ ਕੰਟਰੋਲ ਕਰਨ ਲਈ ਕਦੀ ਇਹਨੂੰ ਉੱਪਰੋਂ ਚੱਕਣਾ, ਕਦੀ ਇੱਧਰੋਂ ਟੇਢਾ ਮੇਢਾ ਕਰਨਾ।
ਇਹਦੇ ਉੱਪਰੋਂ ਚੱਕਣਾ। ਹਾਂ ਬਿਲਕੁਲ ਬਿਲਕੁਲ,
ਤੇ ਹੁਣ ਵਾਰੀ ਹੈ ਤੂੰ
ਇਹ ਟੇਸਟ ਦੱਸਣ ਦੀ ਨਾ।
ਟੇਸਟ ਕਰ। ਸਹੀ ਗੱਲ ਹੈ।
ਓਏ ਹੋਏ ਓਏ ਹੋਏ, ਬੜੀ ਮਿਹਨਤ ਕਰਵਾ ਰਿਹਾ ਇਹ।
ਬਹੁਤ ਮਿਹਨਤ ਕਰਾ ਰਿਹਾ ਅੱਜ ਪਰੌਂਠਾ ਇਹ। ਤੇ ਸੋ
ਹਾਂ
ਹਾਂ, ਭਰਦਾ ਤੂੰ ਭਰਦਾ।
ਹੂੰ
ਉਂਗਲੀਆਂ ਚੱਟ ਰਹੇ ਨੇ ਬਈ।
ਭਾਜੀ, ਇੱਕ ਪਰੌਂਠਾ ਹੋਰ ਲਾਓ ਇਹਦੇ ਨਾਲ ਦਾ।
ਓਏ ਹੋਏ, ਡਬਲ ਲੇਅਰ, ਇੱਕ ਹੋਰ ਆਰਡਰ ਆ ਗਿਆ ਬਈ।
ਮੱਖਣ ਜਿਹਾ ਕਰੋ ਤੁਸੀਂ, ਬਾਕੀ ਗੱਲ- ਗੱਲਾਂ ਦੀ ਗੱਲਾਂ। ਆ ਦੇ ਓ ਹੋ ਹੋ।
ਰਾਤ ਦੇ ਪੌਣੇ ਬਾਰਾਂ ਵਜੇ ਪਰੌਂਠੇ ਲੁਧਿਆਣਾ ਦੇ ਵਿੱਚ। ਤੇ ਓਵਰ ਟੂ ਸੁਖਵਿੰਦਰ ਅਨਹਦ।
ਬਈ ਆਹ ਮਾਰਕੀਟ ਦੇ ਵਿੱਚ ਮੈਂ ਪਰੌਂਠਾ ਕੋਈ ਚੈੱਕ ਨਹੀਂ ਕੀਤਾ, ਬਟ
ਵੈਰੀ ਹੌਟ।
ਬਟ ਮੈਂ ਪਹਿਲਾ ਪਰੌਂਠਾ ਜਿਹੜਾ ਕੀਤਾ ਕਮਾਲ ਦਾ ਭਾਜੀ।
ਹੂੰ ਗਰਮ ਵੀ ਬਹੁਤ ਆ ਯਾਰ ਗੁਰਪ੍ਰੀਤ।
ਹਾਂਜੀ, ਇਹਨੂੰ ਚਟਨੀ ਨੂੰ ਹੈਂਡ ਕਰ, ਇਹਦਾ ਮਤਲਬ ਹੀ ਨਹੀਂ ਬਣਦੀ ਏਦਾਂ।
ਹਾਂ, ਜਿਹਦਾ ਮਤਲਬ ਨਹੀਂ ਬਣਦਾ। ਮੈਂ ਪਹਿਲਾਂ ਜ਼ਰੂਰ ਜਨਤਾ ਨੂੰ
ਉਹ ਤੋਂ ਇੰਨਾ ਟਾਈਮ ਵੇਸਟ ਨਹੀਂ ਕਰੀਦਾ ਹੁੰਦਾ, ਮੱਖਣੀ ਖੁਰ ਜਾਣੀ ਸਾਡੀ।
ਹੂੰ ਬੱਲੇ ਬੱਲੇ ਵਾਲਾ ਬਹੁਤ ਵਧੀਆ,
ਕਿਵੇਂ ਭਾਜੀ, ਠੀਕ ਹੈ?
ਠੀਕ ਨਹੀਂ, ਬਹੁਤ ਜ਼ਿਆਦਾ ਵਧੀਆ।
ਮੱਖਣ ਦਾ ਫਲੇਵਰ ਚੈੱਕ ਕਰੋ, ਮੱਖਣ ਦਾ ਫਲੇਵਰ ਕਿਵੇਂ ਆ?
ਹਾਂ, ਮੱਖਣ ਦਾ ਫਲੇਵਰ ਬਹੁਤ ਹੈ, ਨੈਚੁਰਲ। ਮੈਂ ਚਾਹਨਾ ਕਿ ਇਹ ਮੇਰਾ ਸਨ ਹੈ, ਠੀਕ ਹੈ ਜੀ, ਹਰਪਨੀਤ। ਇਹ ਹੈਗਾ ਆਪਣਾ ਗੋਭੀ ਵਾਲਾ, ਗੋਭੀ ਵਾਲਾ ਪਰੌਂਠਾ, ਤੇ ਇਹ ਟੇਸਟ ਕਰੂਗਾ।
ਗੋਭੀ ਵਾਲਾ ਪਰੌਂਠਾ। ਗਰਮ ਆ ਨਾ।
ਗਰਮ ਤਾਂ ਹੈ। ਯੈਸ, ਮੱਖਣ ਵੀ ਸਵਾਦ ਆ, ਮੱਖਣ ਅਕਸਰ ਸਵਾਦ ਹੁੰਦਾ, ਪਰ ਇਹਦੇ ਉੱਤੇ ਲੱਗਣ ਕਰਕੇ ਬਾਹਲਾ ਬਾਹਲਾ ਸਵਾਦ ਹੋ ਗਿਆ ਨਾ।
ਮੱਖਣ ਵੀ ਸਵਾਦ ਆ।
ਹਾਂ, ਸਵਾਦ ਹੀ ਸਵਾਦ। ਉਹ ਦੇਖੋ ਤਾਂ, ਉਹਦੇ ਤਾਂ ਭੁੱਖੜ ਬੰਦੇ।
ਮੈਂ ਚੁੱਪ ਚੁੱਪ ਤੇ ਖਾ ਰਿਹਾ
ਹੂੰ
ਅੱਜ ਪਹਿਲੇ ਵਾਰੀ ਪੂਰਾ ਬਣਾ ਖਾ ਕੇ ਨਾ ਵਿੱਚ ਉਹ ਬੈਕਅਪ ਤੇ ਪੂਰਾ ਮੱਖਣ ਵਾਲਾ।
ਹੂੰ
ਤੇ ਲਓ ਜੀ, ਆ ਆ ਗਿਆ ਸਾਡੇ ਕੋਲ ਪਰੌਂਠਾ ਹੁਣ ਦਾਲ ਵਾਲਾ। ਆ ਚੈੱਕ ਕਰ ਸਕਦੇ ਹੋ, ਇਹ ਦਾਲ ਦਾ ਪਰੌਂਠਾ ਆ, ਇਹ ਸਟੱਫ ਕੀਤੀ ਹੋਈ ਆ, ਇਹ ਸਿੰਗਲ ਪਰੌਂਠਾ ਆ, ਮਤਲਬ ਇਹਦੇ ਵਿੱਚ ਦਾਲ ਸਟੱਫ ਕੀਤੀ ਹੋਈ ਆ, ਹਰੀ ਮਿਰਚ ਸਟੱਫ ਕੀਤੀ ਹੋਈ ਆ, ਤੇ ਇਹਦੇ ਵਿੱਚ ਬਹੁਤ ਯੂਨੀਕ ਜਿਹੀਆਂ ਚੀਜ਼ਾਂ ਨੇ। ਕਿਆ ਬਾਤ ਹੈ ਭਾਜੀ। ਸੁੱਖੀ ਭਾਜੀ, ਮੈਨੂੰ ਹੋਰ ਤਾਂ ਗੱਲਾਂ ਦੀ ਗੱਲਾਂ, ਪਰੌਂਠੇ ਬੜੇ ਇੱਕ ਨਾ ਯੂਨੀਕ ਜਿਹਾ ਲੱਗੇ ਇਹਨਾਂ ਦੇ।
ਹਾਂ, ਬਿਲਕੁਲ ਕੋਈ ਉਹ ਹੈਵੀ ਨਹੀਂ। ਮੈਂ ਵੀ ਦੇਖਿਆ ਪਹਿਲਾਂ, ਉਹ ਕੁਛ ਨਹੀਂ ਇਦਾਂ ਦਾ ਹੈਗਾ ਜਿਵੇਂ ਆਪਾਂ ਘਰਾਂ 'ਚ ਪਰੌਂਠੇ ਖਾਂਦੇ ਹੈਵੀ ਹੋ ਜਾਂਦੇ ਨਾ, ਹੈਵੀ ਨਹੀਂ, ਲਾਈਟ ਜਿਹਾ ਵੇਟ ਰੱਖਿਆ ਇਹਨਾਂ ਨੇ,
ਬਿਲਕੁਲ ਬਿਲਕੁਲ ਬਿਲਕੁਲ। ਇਹਨੂੰ ਚਮਚ ਬਾਹਰ ਸੁੱਟੋ।
ਲਾਈਟ ਵੇਟ ਰੱਖਿਆ, ਲਾਈਟ ਵੇਟ।
ਬਿਲਕੁਲ ਭਾਜੀ, ਮਤਲਬ ਜੇ ਚਾਹ ਨਾਲ ਕਿਸੇ ਨੇ ਖਾਣਾ ਨਾ, ਸਿੰਪਲ ਜਿਹਾ ਅ, ਮੱਖਣ ਲਵਾ ਕੇ ਚਾਹ ਨਾਲ ਖਾ ਲਓ ਭਾਜੀ, ਇਸ ਤੋਂ ਉੱਪਰ ਹੈ ਹੀ ਨਹੀਂ ਕੁਛ ਵੀ।
ਬਿਲਕੁਲ।
ਕਿਆ ਬਾਤ ਹੈ। ਹੁਣ ਵਾਰੀ ਆ ਗਈ ਸਾਡੀ।
ਯਾ
ਹੂੰ ਜਦੋਂ ਹਰੀ ਮਿਰਚ ਦਾਲ ਥੱਲੇ ਆਉਂਦੀ ਨਾ ਭਾਜੀ,
ਹਾਂ,
ਉਹ ਵੈਸੇ ਹੀ ਸਵਾਦ ਵੱਖਰਾ ਆ ਜਾਂਦੀ ਹੈ। ਪਹਿਲਾਂ ਲੱਗਦਾ ਇਹਦਾ ਫਲਾਈਓਵਰ ਦੇ ਉੱਪਰ ਚੜ੍ਹ ਗਏ ਹੁੰਦੇ ਆ।
ਹੂੰ
ਕਿਵੇਂ ਭਾਜੀ, ਕਹਿਣਾ
ਅਲੱਗ ਅਲੱਗ ਟੇਸਟ ਕਰਕੇ ਬਹੁਤ ਮਜ਼ਾ ਆ ਰਿਹਾ।
ਵਧੀਆ ਨਾ, ਸਾਰੇ ਅਲੱਗ-ਅਲੱਗ ਹੈਗੇ ਆ। ਹੁਣ ਵਾਰੀ ਆ ਗਈ, ਹੁਣ ਅਗਲਾ ਪਰੌਂਠਾ ਆ ਗਿਆ ਆ ਸਾਡਾ ਸਿੰਪਲ, ਜਿਹੜਾ ਨਾਰਮਲ ਆਪਾਂ ਘਰਾਂ 'ਚ ਚਾਰ ਨੁਕਰਾ ਬਣਾਉਂਦੇ ਆ, ਉਹ ਖਾਵਾਂਗੇ ਆਲੂ ਵਾਲੀ ਸਬਜ਼ੀ ਦੇ ਨਾਲ ਤੇ ਨਾਲ ਮੱਖਣ ਦੇ ਨਾਲ।
ਹੂੰ
ਤੇ ਲਾਸਟ ਪਰੌਂਠਾ ਜਿਹੜਾ ਹੈਗਾ ਫਿਰ ਉਹ ਹੈਗਾ ਤੁਹਾਡਾ ਖੋਏ ਵਾਲਾ ਪਰੌਂਠਾ। ਓਏ ਹੋਏ, ਉਸ ਤੋਂ ਉੱਪਰ ਕੁਝ ਨਹੀਂ।
ਓਏ ਹੋਏ,
ਤੇ ਸੋ ਹੁਣ ਤੁਸੀਂ ਹੁਣ ਬਣੇ ਰਹੋ ਸਾਡੇ ਨਾਲ ਜਦ ਤੱਕ ਸਾਡਾ ਪਰੌਂਠਾ ਦੂਜਾ ਬਣ ਕੇ ਆਉਂਦਾ।
ਠੀਕ ਹੈ ਜੀ। ਤੇ ਹੁਣ ਪਤਾ ਲੱਗਦਾ ਤੁਹਾਨੂੰ ਬਿਲਕੁਲ।
ਜਿਹੜਾ ਆਮ ਘਰਾਂ ਦੀ ਸ਼ਾਨ ਹੁੰਦਾ, ਅਸੀਂ ਅਕਸਰ ਖਾਦਾ।
ਤੇ ਘਰੇਲੂ ਇਹ ਇਹ ਇਹੀ ਇਹੀ ਪਰੌਂਠਾ ਸਾਡੇ ਰੋਟੀਆਂ ਦੇ ਟਿਫਨ ਦੇ ਵਿੱਚ ਹੁੰਦਾ ਜਦੋਂ ਅਸੀਂ ਸਕੂਲ ਜਾਂਦੇ ਸੀ।
ਹੂੰ ਪਰੌਂਠੀ
ਠੀਕ ਹੈ ਜੀ, ਪਰੌਂਠੀ ਜਿਹਨੂੰ ਕਹਿੰਦੇ ਆ, ਤੇ ਵਾਕਈ ਪਰੌਂਠੀ ਹੋਈ ਆ ਬਾਈ,
ਬਿਲਕੁਲ ਪਰੌਂਠੀ ਹੈ, ਬਿਲਕੁਲ ਲਾਈਟ ਵੇਟ ਪਰੌਂਠੀ ਹੈ।
ਲਾਈਟ ਵੇਟ ਦੇ ਵਿੱਚ ਇਹਦੇ ਮੱਖਣ,
ਤੇ ਤੇ ਸਬਜ਼ੀ
ਹਾਂ ਆਹ ਵਿੱਚ ਮੱਖਣ ਹੈ ਇਹਦੇ, ਤੇ ਨਾਲ ਆਲੂ ਜੀਰੇ ਵਾਲੇ,
ਜੀਰੇ ਵਾਲੇ ਆਲੂ, ਜਿਵੇਂ ਆਪਾਂ ਸਬਜ਼ੀ ਨਾਲ ਰੱਖ ਲਈ ਸੀ ਕੋਈ ਵੀ ਹੈ ਨਾ, ਅਚਾਰ ਵੀ ਚੱਲਦਾ ਇਹਦੇ ਨਾਲ, ਤੇ ਚਾਹ ਦੀ ਪਿਆਲੀ ਵੀ ਚੱਲਦੀ ਇਹਦੇ ਨਾਲ ਪੰਜਾਬੀਆਂ ਦੀ ਹੈ ਨਾ, ਤੇ ਲੱਸੀ ਦਾ ਇੱਕ ਗਲਾਸ ਵੀ ਚੱਲਦਾ ਇਹਦੇ ਨਾਲ ਕਈ ਵਾਰ।
ਹੈ ਨਾ, ਹਾਂ ਸਭ ਕੁਝ ਸਭ ਕੁਝ। ਤੇ ਹੁਣ ਵਾਰੀ ਆ ਗਈ ਇਹਨੂੰ ਟੇਸਟ ਕਰ। ਹੂੰ
ਸਕੂਲ ਵਾਲੇ ਟਾਈਮ ਯਾਦ ਆ ਗਏ ਟਿਫਨ ਵਾਲੇ।
ਬਾਈ ਨੂੰ ਮੈਂ ਜਦੋਂ ਪੁੱਛਿਆ ਨਾ ਵੀ ਖਾਸ ਕੀ ਆ, ਉਹ ਵਾਕਿਆ ਖਾਦਾ ਵੀ ਹਰੇਕ ਪਰੌਂਠਾ ਡਿਫਰੈਂਟ ਆ।
ਹੂੰ ਡਿਫਰੈਂਟ ਆ ਬਿਲਕੁਲ।
ਖਾ ਕੇ ਚੈੱਕ ਕਰੋ।
ਸਬਜ਼ੀ ਵਾਲਾ
ਮੈਨੂੰ ਪਰੌਂਠਾ ਦਾ ਥੋੜਾ ਸਾਈਜ਼ ਛੋਟਾ ਲੱਗਾ ਹਨਾ,
ਸਾਈਜ਼ ਛੋਟਾ ਪਰ ਬਿਲਕੁਲ ਸਹੀ ਲੱਗਦਾ ਪਿਆ।
ਤੇ ਪਰ ਐਡਾ ਛੋਟਾ ਸਾਈਜ਼ ਨਹੀਂ ਹੋਣਾ ਚਾਹੀਦਾ। ਮੈਨੂੰ ਲੱਗਦਾ ਵੀ ਥੋੜਾ ਜਿਹਾ ਸਾਈਜ਼ ਵੱਡਾ ਹੋਵੇ, ਕਿਉਂਕਿ ਜਿਹੜੇ ਹੁਣ ਕੋਈ ਵਿਚਾਰੇ ਚੰਗੇ ਆ ਨਾ ਖਾਣ ਵਾਲੇ, ਉਹ ਦੋ ਕੁ ਪਰੌਂਠਾ ਨਾਲ ਉਹਨਾਂ ਦਾ ਸਰ ਜੇ। ਆ ਗਿਆ ਜੀ ਡਰਾਈ ਫਰੂਟ ਵਾਲਾ ਪਰੌਂਠਾ। ਪਰ ਇੱਕ ਗੱਲ ਆ ਸੁੱਖੀ ਭਾਜੀ, ਸਵਾਦ ਹਰੇਕ ਪਰੌਂਠੇ ਦਾ ਅਲੱਗ, ਕਮਾਲ ਦਾ।
ਹੂੰ ਹੂੰ ਅਲੱਗ ਆ, ਸਾਈਜ਼ ਚਾਹੇ ਥੋੜਾ ਅਲੱਗ-ਅਲੱਗ ਆ ਪਰ ਸਵਾਦ ਬਿਲਕੁਲ ਅਲੱਗ ਆ।
ਹਾਂ ਸਵਾਦ ਉਹਦੇ, ਪਰ ਪਹਿਲੇ ਹੀ ਦਿਨ ਆ, ਪਹਿਲੇ ਦਿਨ ਦੇ ਵਿੱਚ ਛੋਟੀ ਮੋਟੀ ਗਲਤੀ ਮਾਫ ਆ ਭਾਜੀ।
ਬਿਲਕੁਲ ਪਹਿਲਾ ਦਿਨ ਆ ਤੇ ਬਹੁਤ ਸੋਹਣੀ ਸ਼ੁਰੂਆਤ ਆ, ਲੋਕਾਂ ਨੇ ਆ ਕੇ ਬਹੁਤ ਵਧੀਆ ਮਤਲਬ ਹਨਾ,
ਚੰਗਾ ਚਲਾਇਆ।
ਲੈ ਗੋਭੀ ਵਾਲੇ ਲਾ ਬਾਈ ਦੇ ਕਰਾਰੇ ਕਰਦੀ ਹਰੀਆਂ ਮਿਰਚਾਂ ਪਾ ਕੇ।
ਮਤਲਬ
ਉਹ ਚੱਕ ਉਧਰੋਂ ਪਾਉਂਦੇ ਨਾ ਪਿੱਛੋਂ ਗੱਲਾਂ ਬਾਤਾਂ।
ਵੇਲ ਨਹੀਂ ਮਿਲਿਆ ਇਹਨਾਂ ਨੂੰ।
ਬਾਪੂ ਗੋਭੀ ਦੋ।
ਲਓ ਜੀ ਆ ਆ ਗਿਆ ਇਧਰ ਆਪਣਾ ਤਵਾ।
ਹਰੀ ਮਿਰਚ ਮੈਂ ਕਰ ਦਿੰਦਾ, ਕੋਈ ਗੱਲ
ਇੱਧਰ ਦੇਖੋ ਗਾਹਕ ਇੱਧਰ ਹੁੰਦੇ ਆ। ਉਹ ਬਾਈ ਕਹਿੰਦਾ ਮੈਂ ਹਰੀ ਮਿਰਚ ਕੱਟ ਦਿੰਦਾ ਭਾਜੀ।
ਮੈਂ ਕਰ ਦਿੰਦਾ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ ਯਾਰ।
ਵਾਹ ਜੀ ਵਾਹ, ਕਮਾਲ ਆ, ਪੂਰਾ ਕੋਆਪਰੇਟ ਕੋਆਪਰੇਟ ਕਰ ਰਹੇ ਹੋ।
ਆਹ ਹੁੰਦਾ ਪਿਆਰ ਆਪਣਾ ਹਨਾ ਭਰਾਵਾਂ ਨਾਲ। ਬਹੁਤ ਵਧੀਆ ਭਾਜੀ। ਨਹੀਂ ਤੁਸੀਂ ਹੁਣ ਆਪਣੇ ਕੰਮ ਤੇ ਹੋ, ਹੁਣ ਤੁਸੀਂ ਆਪਣਾ ਕੰਮ ਕਰੋ, ਇਹ ਕੱਟਣ ਵਾਲਾ ਕੰਮ ਹੁਣ ਇਹਨਾਂ ਨੂੰ ਕਰਨ ਦਿਓ।
ਸਹੀ ਹੈ ਜੀ। ਮੈਂ ਕਿਹਾ ਪਰੌਠਾ ਖਾ ਲਈਏ, ਲਾਲਮ ਲਾਲ ਦਿਖ ਰਿਹਾ ਜੀ।
ਬਿਲਕੁਲ ਭਾਜੀ ਬਿਲਕੁਲ, ਬਹੁਤ ਵਧੀਆ, ਕਿਆ ਬਾਤ ਹੈ ਜੀ।
ਆਇਓ ਤੁਸੀਂ ਪਹਿਲੀ।
ਅੱਜ ਪਹਿਲੀ ਵਾਰੀ ਖੋਏ ਵਾਲਾ ਪਰੌਂਠਾ ਖਾਣ ਲੱਗੇ ਭਾਜੀ,
ਬਿਲਕੁਲ ਜੀ, ਪਹਿਲੀ ਵਾਰ ਟੇਸਟ ਕਰਨਾ।
ਸੀਰੀਅਸਲੀ।
ਇਹ ਬਣਾ ਹਾਲੀ ਤਾਂ ਬਣਾ ਹੀ ਰਹੇ ਸੀ, ਮੈਂ ਮੈਂ ਕਿਹਾ ਮੇਰੇ ਮੂੰਹ 'ਚ ਪਾਣੀ ਆਉਣ ਲੱਗ ਗਿਆ।
ਓਏ ਹੋਏ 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 ਹੋਏ, ਕਿਆ ਬਾਤ ਹੈ,
ਇਹਨੂੰ ਸੇਕ ਕਢਾਈ, ਸੇਕ ਕਢਾਈ, ਸੇਕ।
ਵਾਹ ਜੀ।
ਤੁਸੀਂ ਪਹਿਲੇ ਆ ਕਰਿਓ ਇੱਧਰ ਨੂੰ, ਇੱਥੇ ਫਸਟ ਟਾਈਮ ਆਏ ਹੋ ਤੇ ਕੀ ਸੋਚ ਕੇ ਆਏ ਹੋ ਇੱਥੇ?
ਫਸਟ ਟਾਈਮ ਆਏ ਸੋਚ ਕੇ ਆਏ ਵੀ ਭਾਜੀ ਬੈਠੇ ਹੋਏ ਨੇ ਸਾਹਮਣੇ, ਅਸੀਂ ਗੱਡੀ ਉੱਤੋਂ ਦੀ ਘੁਮਾਈ, ਮੈਂ ਕਿਹਾ ਅੱਜ ਇਹਨਾਂ ਦੇ ਖਾ ਕੇ ਦੇਖਦੇ ਆ ਪਰੌਂਠੇ।
ਹੂੰ ਕੰਟਰੋਲ ਨਹੀਂ ਹੋਇਆ,
ਹਾਂਜੀ, ਕੰਟਰੋਲ ਨਹੀਂ ਹੋਇਆ ਦੇਖ ਕੇ ਪਰਲੇ ਪਾਸੇ ਆ ਗਏ।
ਓਏ ਹੋਏ ਕਿਆ,
ਕਹਿੰਦੇ ਲਾਲਮ ਲਾਲ ਪਰੌਂਠਾ ਦੇਖ ਕੇ ਮੇਰੇ ਕੋਲ ਕੰਟਰੋਲ ਨਹੀਂ ਹੋਇਆ, ਤਾਂ ਕਰਕੇ ਮੈਂ ਇੱਥੇ ਆਇਆ।
ਹਾਂ, ਮੈਂ ਕਿਹਾ ਕਿੱਥੇ ਖਵਾਓ
ਕਹਿੰਦੇ ਅਸੀਂ ਮਿਰਚਾਂ ਮੁਰਚਾਂ ਅਸੀਂ ਕੱਟ ਦਿੰਨੇ ਆ।
ਹੋਰ, ਅਸੀਂ ਕਿਹਾ ਅਸੀਂ ਆਪ ਕੱਢ ਦਿੰਦੇ ਹਾਂ, ਸਾਡੇ ਆਪ ਦੀ ਆਈ ਹੋਟਲ ਇਹ।
ਸਹੀ ਗੱਲ ਆ,
ਵਾਹ ਜੀ ਵਾਹ, ਬਹੁਤ ਵਧੀਆ ਗੱਲ ਆ ਕਿ ਪਹਿਲੇ ਦਿਨ ਤੁਸੀਂ ਰਿਸਪੌਂਸ ਦੇ ਰਹੇ ਹੋ ਸਾਰੇ, ਬਹੁਤ ਵਧੀਆ ਗੱਲ ਆ।
ਬਹੁਤ ਵਧੀਆ ਭਾਜੀ। ਤੇ ਲਓ ਜੀ ਇੱਧਰ ਸਾਡਾ ਪਰੌਂਠਾ ਹੋ ਗਿਆ ਰੈਡੀ। ਇਹ ਹੈਗਾ ਜੀ ਮਿੱਠਾ ਪਰੌਂਠਾ, ਜਿਹਨੂੰ ਕਹਿੰਦੇ ਆ ਖੋਏ ਵਾਲਾ ਪਰੌਂਠਾ ਭਾਜੀ।
ਹਾਂ,
ਇਹ ਆ ਗਿਆ ਜੀ ਆਪਣਾ ਖੋਏ ਵਾਲਾ ਪਰੌਂਠਾ, ਚੈੱਕ ਕਰੋ ਭਾਜੀ।
ਡਰਾਈ ਫਰੂਟ ਕਹਿ ਸਕਦੇ ਆ
ਓਏ ਹੋਏ ਭਾਜੀ ਕਰੋ ਟੇਸਟ, ਮੈਂ ਜਦ ਤੱਕ ਠੰਡਾ ਹੋ ਜਾਏ।
ਮਤਲਬ ਜੀ ਮੇਰੀ
ਭਾਜੀ ਮੈਨੂੰ ਮੈਨੂੰ ਲੱਗਦਾ ਰਾਤ ਨੂੰ ਵਲੌਗ ਕਰਿਆ ਕਰੀਏ, ਰਾਤ ਨੂੰ ਗੱਲਾਂ ਬਹੁਤ ਹੁੰਦੀਆਂ ਨੇ।
ਗਰਮ ਤਾਂ ਬਹੁਤ ਆ ਯਾਰ, ਪਰ
ਭਾਈ ਫੂਕ ਮਾਰ ਲਓ।
ਭੁੱਖ ਤਾਂ ਮਾਰੀ ਆ।
ਹਾਂਜੀ ਭਾਜੀ, ਹਜੇ ਜ਼ਬਾਨ ਤੇ ਟੇਸਟ ਚੜਨ ਤਾਂ ਦਿਓ।
ਨਾ, ਮੈਂ ਪਹਿਲਾਂ ਵੀ ਕਿਹਾ ਸੀ, ਮੈਨੂੰ ਚੂਰੀ ਵਾਲਾ ਟੇਸਟ ਆ ਰਿਹਾ।
ਚੂਰੀ ਵਾਲਾ ਟੇਸਟ ਆ ਰਿਹਾ।
ਹੂੰ
ਤੇ ਆਪਾਂ ਹੁਣ ਇਹਨੂੰ ਦੇਖਦੇ ਹਾਂ ਵੀ ਇਹਦੀ ਇਹ ਪਰੌਂਠਾ ਐਵੇਂ ਵਧੀਆ ਲੱਗਦਾ ਕਿ ਚੂਰੀ ਕੁੱਟ ਕੇ ਜ਼ਿਆਦਾ ਵਧੀਆ ਲੱਗਦਾ। ਹੁਣ ਗੱਲ ਦੇਖਦੇ ਹਾਂ ਵੀ ਇਹ ਵਾਕਈ ਚੂਰੀ ਦੇ ਲੈਵਲ ਦੀ ਹੈ ਤੇ ਜਾਂ ਕੱਲਾ ਪਰੌਂਠੇ ਦਾ ਠੀਕ ਰਿਹਾ।
ਪਰ ਮੈਨੂੰ ਲੱਗਿਆ ਚੂਰੀ ਵਾਲਾ ਯਾਰ। ਬਿਲਕੁਲ, ਦੇਖ ਦੇਖਿਓ ਤੁਸੀਂ, ਦੇਖਿਓ।
ਇੱਧਰ ਗਰਮੀ ਲੱਗੀ ਰਿਹਾ।
ਹੂੰ
ਕਈ ਵਾਰ ਆਪਣੇ ਘਰਾਂ 'ਚ ਨਹੀਂ ਬਣਦਾ ਸੀ, ਜਿਵੇਂ ਆਪਾਂ ਆਪਾਂ ਕਹਿੰਦੇ ਸੀ ਆਪਣਾ ਬਣਾ ਲਓ ਜੀ ਗੁੜ ਨਾਲ ਗੁੜ ਕੁੱਟ ਕੇ।
ਨਹੀਂ, ਗੁੜ ਨਾਲ ਕੁੱਟ ਕੇ ਬਣਾ ਸਕਦੇ ਹਾਂ, ਬਟ ਇਹ ਪਰੌਂਠਾ ਹੀ ਠੀਕ ਲੱਗਣਾ, ਚੂਰੀ ਨਹੀਂ ਵਧੀਆ ਲੱਗਣੀ।
ਹਾਂ ਹੂੰ ਪਰੌਂਠਾ ਹੈ, ਲੇਕਿਨ ਟੇਸਟ ਕੀ ਦੇ ਰਿਹਾ?
ਨਹੀਂ, ਉਹੀ ਗੱਲ ਆ, ਫਲੇਵਰ ਅੱਛਾ ਦੇ ਰਿਹਾ, ਖੋਏ ਦਾ ਫਲੇਵਰ ਅੱਛਾ ਦੇ ਰਿਹਾ, ਪਰ ਮੇਜਰ ਇਹ ਪਰੌਂਠਾ ਹੀ ਵਧੀਆ ਲੱਗਣਾ, ਇਹਦੇ ਨਾਲ ਚੂਰੀ ਦਾ ਸਵਾਦ ਥੋੜ੍ਹਾ ਜਿਹਾ ਨਾ ਖਰਾਬ ਹੋ ਜਾਣਾ ਇਹ ਨਹੀਂ।
ਹਾਂ ਹਾਂ
ਤੇ ਇਸ ਕਰਕੇ ਬਹੁਤ ਵਧੀਆ ਬਾਈ ਹੁਣਾਂ ਦੇ ਕੋਲ ਆਇਆ। ਰਾਤ ਦੀ ਰਾਤ ਦਾ ਸਾਡਾ ਪਹਿਲਾ ਵਲੌਗ ਆ ਇਹ, ਵੀ ਤੁਸੀਂ ਸਾਨੂੰ ਦੱਸ ਦਿਓ ਵੀ ਤੁਹਾਨੂੰ ਸਾਡਾ ਵੀਡੀਓ ਕਿਵੇਂ ਲੱਗਾ ਤੇ ਸਾਡੇ ਇਹ ਭਰਾ ਦੀ ਕੋਸ਼ਿਸ਼ ਕਿਵੇਂ ਲੱਗੀ ਆ। ਐਡਰੈਸ ਬਾਈ ਹੁਣਾਂ ਨੂੰ ਆਪਾਂ ਪੁੱਛ ਲੈਂਦੇ ਆ। ਬਾਈ ਹੁਣੇ ਉਧਰ ਹਜੇ ਥੋੜ੍ਹੀ ਜਿਹੀ ਮਿਹਨਤ ਕਰਦੇ ਪਏ ਨੇ, ਤੇ ਬਾਈ ਹੁਣਾਂ ਨੂੰ ਗੱਲ ਕਰ। ਬਾਈ ਜੀ ਇੱਧਰ ਆਇਓ ਭਾਜੀ, ਐਡਰੈਸ ਦੱਸ ਦਿਓ
ਅਗਲਾ ਦਿਨ ਚੜ ਗਿਆ, ਬਾਈ ਜੁਲਾਈ ਹੋ ਗਿਆ।
ਹਾਂਜੀ,
ਆਣਾ ਕਿੱਥੇ ਆ।
ਇਹ ਸਰ ਆਪਣੇ ਭਾਰਤ ਨਗਰ ਚੌਂਕ ਜਦੋਂ ਆਪਾਂ ਪਹੁੰਚਦੇ ਹਾਂ, ਜਿਵੇਂ ਹੀ ਅਗਰ ਜਗਰਾਉਂ ਪੁਲ ਤੋਂ ਆਉਂਦੇ ਹਾਂ ਤਾਂ ਲੈਫਟ ਟਰਨ ਕਰਾਂਗੇ ਬੱਸ ਸਟੈਂਡ ਵੱਲ ਨੂੰ,
ਹੂੰ
ਹੂੰ
ਪਹਿਲਾ ਪੁਆਇੰਟ ਲੈਫਟ ਸਾਈਡ 'ਤੇ ਆਪਣਾ
ਤੇ ਇੱਧਰ ਮਨਜੀਤ ਆਈਸਕ੍ਰੀਮ ਪਾਰਲਰ ਆ ਸਾਹਮਣੇ, ਉਹਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਆ।
ਮਨਜੀਤ ਆਈਸਕ੍ਰੀਮ ਦੇ ਆਪੋਜ਼ਿਟ।
ਠੀਕ ਹੈ ਜੀ। ਤੇ
ਅਗਰ ਬੱਸ ਸਟੈਂਡ ਤੋਂ ਆਉਂਦੇ ਹਾਂ ਤਾਂ ਯੂ ਟਰਨ ਲੈ ਕੇ ਭਾਰਤ ਨਗਰ ਚੌਂਕ ਤੋਂ ਪਹਿਲਾ ਪੁਆਇੰਟ ਆਪਣਾ ਆਏਗਾ
ਹੂੰ
ਨਹੀਂ ਨਹੀਂ, ਇੱਥੇ ਗੱਡੀ ਲਾ ਕੇ ਵਿਖਾ ਸਕਦੇ ਹੋ।
ਰਾਈਟ ਸਾਈਡ 'ਤੇ। ਹਾਂਜੀ,
ਬਿਲਕੁਲ, ਬਹੁਤ ਵਧੀਆ ਜੀ।
ਪਰ ਬਾਈ ਤੁਹਾਡਾ ਪਰੌਂਠਾ ਬਹੁਤ ਅੱਛਾ ਹੈ, ਕਮਾਲ ਦਾ ਹੈ।
Good taste for good health,
ਵੈਸੇ ਤੁਹਾਨੂੰ ਲੱਗਾ ਵੀ ਚੂਰੀ ਵਾਂਗੂ ਕੁੱਟਿਆ ਜਾ ਸਕਦਾ ਇਹਨੂੰ, ਪਰ ਨਹੀਂ
ਕੁੱਟਿਆ ਜਾ ਸਕਦਾ ਵਾ, ਪਰ ਮੈਂ ਤੁਹਾਨੂੰ ਇੱਦਾਂ ਕਿਹਾ ਵੀ ਤੁਸੀਂ
good taste for good health.
ਭਾਜੀ, ਛੋਟੇ
ਇੱਕ ਵਾਰ ਟਰਾਈ।
ਬਹੁਤ ਵਧੀਆ।
ਦੋ ਇੱਕ ਦੋ ਸੁਜੈਸ਼ਨ ਨੇ, ਪਰੌਂਠਾ ਥੋੜ੍ਹਾ ਵੱਡਾ ਕਰੋ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ,
ਇੱਕ ਮੇਨ ਗੱਲ ਹੈ ਵੀ ਡਾਲਡਾ ਤਾਂ ਬੰਦ ਕਰ ਦਿਓ ਭਾਜੀ, ਠੀਕ ਹੈ।
ਠੀਕ ਹੈ ਜੀ,
ਦੇਸੀ ਘਿਓ ਦਾ ਹੀ ਪਰੌਂਠੇ ਬਣਾਓ ਤੇ ਨਾਲ ਜਿਹੜਾ ਮੱਖਣ ਹੈ ਨਾ ਉਹ ਵਾਈਟ ਮੱਖਣ ਰੱਖੋ, ਅਮੂਲ ਰੱਖਣਾ ਬੰਦ ਕਰ ਦਿਓ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਜ਼ਬਰਦਸਤ ਟੇਸਟ ਆ ਤੁਹਾਡੇ ਪਰੌਂਠੇ ਦਾ। ਕਲੀਅਰ ਜੀ ਗੱਲ ਆ ਵੀ ਅੱਜ ਤੱਕ ਅਸੀਂ ਪੇਡ ਪ੍ਰਮੋਸ਼ਨ ਨਹੀਂ ਕੀਤੀ, ਨਾ ਹੀ ਸਾਡੀ ਇਹ ਪੇਡ ਪ੍ਰਮੋਸ਼ਨ ਆ, ਠੀਕ ਹੈ ਜੀ।
ਹੂੰ ਹੂੰ ਹੂੰ।
ਰਾਤਾਂ ਜਾਗ ਜਾਗ ਕੇ ਤੁਹਾਡੇ ਚੰਗੇ ਖਾਣੇ ਲੈ ਕੇ ਆ ਰਹੇ ਹਾਂ, ਚੰਗੇ ਟੇਸਟ ਲੈ ਕੇ ਆ ਰਹੇ ਹਾਂ। ਪਲੀਜ਼ ਸਪੋਰਟ ਜ਼ਰੂਰ ਕਰ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਦ ਤੱਕ ਅਸੀਂ ਹੁਣ ਖਾ ਕੇ ਘਰ ਜਾ ਕੇ ਸੋਈਏ ਤੇ ਸਵੇਰੇ ਮਿਲਦੇ ਆ ਜੀ ਅਗਲੇ ਵਲੌਗ ਤੇ। Thank you so much.
ਇਹ ਹੋਰ।